ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlogs ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰੋ ਸਬਸਕ੍ਰਾਈਬ। ਰਸੋਈ ਦਾ ਕੰਮ ਆਪਣਾ ਨਿਬੜ ਗਿਆ, ਸਵੇਰ ਦੇ ਸੱਤ ਵੱਜ ਗਏ ਤੇ ਮੱਝਾਂ ਵੀ ਮੈਂ ਬੰਨਤੀਆਂ। ਮੈਂ ਪਹਿਲਾਂ ਇਹ ਸੋਚਦੀ ਸੀ, ਮੈਂ ਕਿਹਾ ਜੇ ਮਗਰੋਂ ਮਾਸੀ ਆ ਗਈ, ਪਰਾਂ ਲੱਗ ਜੇ ਬਾੜੀ ਜਿਹੜੀ ਲੱਗਦੀ ਹੈ। ਮੈਂ ਫਟਾਫਟ ਮੈਂ ਬੰਨ ਕੇ ਇੱਥੇ ਕੰਮ ਨਿਬੇੜਿਆ, ਇਹਨੇ ਉਹ ਜਾ ਕੇ ਤੇ ਕਿਆਰੀਆਂ ਤਿਆਰ ਕਰ ਲੂ। ਮਿਲ ਗਈ ਗਾਲ? ਲੈ ਬਾਲਟੀ ਤੇ ਮੈਂ ਤੈਨੂੰ ਮੈਂ ਖੜ ਜਾ, ਇਹ ਚ ਪਾ ਦੇ। ਕੱਚ ਪਿਆਂਗਾ, ਪਲੇਟਾਂ ਤਾਂ ਭਰ ਲੀਆਂ।
ਬਾਲਟੀ।
ਕਿੰਨਾ ਤੀਰਾ ਕੰਮ ਕਰਿਆ ਦੇਖੀ। ਲੈ ਇਹ ਚ ਪਾ ਲੈ, ਦੇਖੀ। ਹਾਂ, ਪਾ ਦੇ ਪਾ ਦੇ ਪਾ ਦੇ। ਚੱਲ ਉਹ ਵੀ ਪਾ ਦੇ। ਉਧਰ ਵੀ ਮੈਂ ਥੱਲੇ ਮਾਂਜਾ ਮਾਰਨ ਵਾਲਾ ਹੋਇਆ ਪਿਆ, ਕਈ ਦਿਨ ਹੋ ਗਏ। ਲਓ ਜੀ, ਕੱਪੜੇ ਮੈਂ ਸਵੇਰੇ ਸਵੇਰੇ ਇੱਕ ਵਾਰ ਹੱਥ ਨਾਲ ਧੋਣ ਵਾਲੇ ਤੇ ਨਵੇਂ ਇਹ ਧੋ ਤੇ ਮਸ਼ੀਨ ਲਾਈ ਹੋਈ ਹੈ। ਤੇ ਇਧਰੋਂ ਸਰਦਾਰ ਜੀ ਲਸਣ ਲੈ ਕੇ ਭੱਜ ਗਏ, ਉਹ ਕੈਰੀ ਤਿਆਰ ਕਰ ਲੈਣਗੇ। ਮੈਂ ਮੱਝਾਂ ਦਾ ਨਿਬੇੜਤਾ, ਰਸੋਈ ਦਾ, ਆ ਕੇ ਰੋਟੀ ਬਣਾ ਲਾਂਗੇ ਬਸ। ਹਜੇ ਪਾਰਸਲ ਵੀ ਪਾਉਣੇ ਨੇ, ਚੱਲ ਤਾਂ ਦੋ ਕੀ ਫੜਾਉਣੇ ਨੇ ਅੱਜ, ਬਾਹਲੇ ਨਹੀਂ ਹੈਗੇ। ਤੇ ਇੱਧਰ ਜੌਆਂ ਚ ਪਿੰਦਰ ਇੱਕ ਕੱਪ ਪਾਣੀ ਦਾ ਭਰ ਕੇ ਲਿਆ ਕੇ ਜੌਆਂ ਚ ਪਾ। ਪਤਾ ਨਹੀਂ ਇਹ ਆਹ ਮਗਰੋਂ ਪੀਲੇ ਜਿਹੇ ਸੁੱਕ ਜੇ ਕਿਉਂ ਗਏ, ਪਤਾ ਨਹੀਂ ਪਾਣੀ ਵਾਲਾ ਪਾਤਾ ਮੈਂ। ਰਹਿਣੀ ਦੇ ਇਹਨਾਂ ਦਾ, ਉੱਲੀ ਜਿਹੀ ਲੱਗੀ ਪਈ ਆ ਥੱਲੋਂ ਜੌਆਂ ਨੂੰ, ਪਾਣੀ ਬਾਹਲਾ ਪਾਈ ਜਾਂਦੀ ਮੈਂ। ਭਰ ਦੇ ਬਾਲਟੀ, ਖਲ ਜ਼ਿਆਦੇ ਐ, ਭਿੱਜ ਜੂਗੀ ਫਿਰ, ਨਹੀਂ ਉਹ ਫੁੱਲ ਜੂਗੀ, ਨਹੀਂ ਉੱਥੇ ਖੜ ਜੂਗੀ। ਜਿਹਦੇ ਖਲ ਜ਼ਿਆਦੇ ਹੁੰਦੀ ਐ ਉਹਦੇ ਤਾਂ ਹੱਥ ਨਾਲ ਹੀ ਸੰਨੀ ਵੀ ਉਹ ਤੜਕੀ ਰਲ ਜਾਂਦੀ ਐ ਇਕੱਠੀ ਸਾਰੀ। ਚੱਲ ਬਸ, ਚੱਲ ਬਸ, ਫਿਰ ਹੱਥ ਮਾਰੂ ਉਹ। ਕਹਿੰਦਾ ਦੇਖੀ ਬੋਲੇ ਯਾਦ ਕਰਾ ਦੇ, ਕਹਿੰਦਾ ਮੈਂ ਤਾਂ ਹੁਣ ਅੱਗ ਲਾ ਦੇ, ਕਹਿੰਦਾ ਮੈਂ ਤਾਂ ਲਾਉਂਗਾ ਹੁਣ ਤਾਂ ਯਾਦ ਕਰਾਤੀ ਹੋਊਗਾ। ਪਿੰਦਰ ਜੇ ਗਾਲਾਂ ਪੈਣ ਲੱਗੀਆਂ ਤੇਰੇ ਪਵਾਉਂ ਮੈਂ।
ਮੈਂ ਤਾਂ ਕਹਿੰਦਾ ਤੈਂ ਕਿਹਾ ਸੀ ਭਾਬੀ।
ਮੈਂ ਐਂ ਤਾਂ ਨਹੀਂ ਕਿਹਾ ਸੀ ਵੀ ਕਿਨਾਰੀ ਲਾ ਦੇ। ਮੇਰੇ ਤਾਂ ਪਹਿਲੀ ਪੈ ਗਈਆਂ ਤੜਕੀ ਤੜਕੀ ਅੱਜ, ਸੇਵਾ ਹੋ ਗਈ। ਆਹ ਪਾਣੀ ਕਿਨਾਰੇ ਭਰੀ ਨਾ, ਜੇ ਗਾਲਾਂ ਪੈਣ ਲੱਗੀਆਂ ਤੇਰੇ ਪੈਣਗੀਆਂ, ਮੇਰੇ ਤਾਂ ਪਹਿਲੀ ਪੈ ਗਈਆਂ ਅੱਜ ਸਵੇਰੇ ਸਵੇਰੇ ਚਾਹ ਪਿੱਛੇ। ਲੈ ਆ ਜਾ ਲਿਆ, ਤੁਰ ਕੇ ਨਹੀਂ ਮੈਂ ਜਾਂਦੀ, ਮੈਂ ਨਹੀਂ ਜਾਂਦੀ ਫਿਰ, ਵਗ ਜਾ ਕੱਲਾ, ਮੈਂ ਨਹੀਂ ਜਾਂਦੀ। ਜਿਹੜੇ ਦੋ ਮਿੰਟ ਤੈਨੂੰ ਤੁਰਨ ਤੇ ਖਰਾਬ ਕਰੇਗਾ, ਉਹ ਆਪਦੀ ਮਰਜ਼ੀ ਨਾਲ ਬਥੇਰਾ ਚੱਕੀ ਫਿਰਦੇ ਨੇ ਉਹਨਾਂ ਨੂੰ। ਇੱਕ ਮੂਲੀਆਂ ਜਿਹੀਆਂ ਇੱਕ ਵੱਟ ਤੇ ਲਾਇਓ ਐਤਕੀ, ਬਾਹਲਾ ਨਾ ਕਰਿਓ।
ਕਹਿੰਦੇ ਗੋਭੀ ਲਾ ਲਾ।
ਮੈਨੂੰ ਐਂ ਲੱਗਦਾ ਹੁਣ ਚਿਕਨ ਗੁਨੀਆ ਤੂੰ ਮੈਨੂੰ ਕਰੇਗਾ।
ਮੈਂ ਕਹਦੇ ਹਾਂ
ਹੋਰ ਘਰੇ ਲਿਆਂਦਾ ਹੱਡ ਭੰਨਣੀ, ਕੱਲ ਗੋਲੀ ਲਈ, ਅੱਜ ਫੇਰ ਲੈ ਕੇ ਆਈ। ਤੇਰੇ ਵਾਲੀ ਖੁਰਾਕ ਲੈ ਲੈਂਦੇ ਹਾਂ। ਉਹ ਪੀਤੀ ਦੇ ਹੋਣ ਲੱਗ ਗਈ ਸੀ, ਖੁਰਕ ਜੀ ਹਟ ਗਈ ਇੱਕ ਦਿਨ ਖੁਰਾਕ ਨਾਲ ਹੀ। ਦਸ ਦਿਨਾਂ ਦੀ ਦਵਾਈ ਲਿਆ ਤੂੰ। ਲੈ ਤੜਾ ਦੇ, ਆ ਜਾ ਧਰ ਦੇ। ਕਿੰਨੀ ਗਰਮੀ ਕਰੀ ਆ ਰੱਬ ਨੇ।
ਪਰੇਜੀ ਵਾਲੇ ਮੈਨੂੰ ਲੱਗਦਾ ਭਾਲ ਹੋਰਾਂ ਦੇ ਹੋਣੇ। ਕੱਲ ਹੱਥ ਨੇ ਗੱਲਾਂ ਹਨੇਰੇ ਗਏ ਨੇ ਬਈ ਇਹ ਕਹਿੰਦੇ।
ਲੈ ਕੜਾ ਦੇ।
ਮੋਬਾਈਲ ਨਹੀਂ ਲਿਆ ਚੱਕ ਮੇਰੇ ਵਾਲਾ।
ਹਾਂ,
ਤਾਰੀ ਨੂੰ ਪੁੱਛ ਲੈਂਦੇ ਵੀ ਕਰਨਗੇ ਭਾਈ।
ਡੱਕੇ ਜੇ ਕਿੱਧਰ ਟਪਾ ਦੇ। ਲਸਣ ਲਾਉਣੀ ਸਿੱਖ ਲੈ ਕਿਤੇ ਪੁੱਠੀ ਬੱਬੂ ਦੇ ਚਾਚੇ ਵਾਂਗੂ ਪੁੱਠੀ ਨਾ ਲਾਈ ਜਾਇਆ ਕਰੀ ਵੱਡਾ ਹੋਇਆ।
ਉੱਠਿਆ ਨਾ।
ਹੋਰ ਵੱਡਾ ਕਿਸਾਨ ਕਹਿੰਦੇ ਲਸਣ ਪੁੱਠੀ ਲਾਈ ਜਾਂਦਾ। ਓਹੋ ਗਰਮੀ। ਬਾਬਾ ਕਿੱਥੇ ਸੱਦੀ ਜਾਂਦਾ ਸਾਢੇ ਨੌ। ਬਾਕਸੀ ਵਾਲਾ ਬਾਬਾ ਵੀ ਬੋਲਦਾ ਹੀ ਰਹਿੰਦਾ ਨਾ।
ਹੂੰ ਕਾਮਯਾਬੀ ਬਾਬੇ ਨੇ ਕਰ।
ਹਾਂ, ਮੇਰਾ ਬੱਚਾ ਪੂਰਾ ਸੈਫੀ ਤੇਰਾ ਬੇੜਾ ਵਹਿ ਜੇ ਇਹਦਾ, ਹੁਣ ਇੱਥੇ ਆ ਕੇ ਬੈਠਿਆ ਕਰੂ ਹਨਾ।
ਹਾਂ
ਹੋ ਹੋ, ਨੌ ਵਾਲੀ ਆ ਗਈ।
ਹੋਰ
ਹੂੰ, ਛੇਤੀ ਕਰ ਬਈ। ਬਸ ਹੁਣ ਤਾਂ ਹੁਣ ਤੇਰਾ ਹੀ ਕੰਮ ਰਹਿ ਗਿਆ, ਅਸੀਂ ਤਾਂ ਜਾ ਸਕਦੇ ਹਾਂ।
ਬਸ ਹਾਂ ਵਗ ਜਾ
ਮੈਂ ਜਾ ਕੇ ਰੋਟੀ ਬਣਾਵਾਂ,
ਬਸ ਆ ਵੀ ਲੱਗ ਗਿਆ। ਨਹੀਂ ਜਾਂਦਾ ਹੁੰਦਾ।
ਤੂੰ ਤਾਂ ਇੱਥੇ ਦਸ ਵਜੇ ਤੱਕ ਬੈਠਾ ਰਹੇਂਗਾ ਹੈਂ ਕਿ ਬਸ ਆਉਣਾ?
ਹੂੰ ਬਸ ਉਹ ਖਲ ਪਿਆ ਹੋਇਆ ਸੀ
ਮੇਰਾ ਟਾਈਮ ਦੇਖੀ ਕਿੰਨਾ ਖਲ ਪਿਆ ਹੋਇਆ ਤੇ। ਹਾਂ ਹੂੰ ਸਾਢੇ ਅੱਠ ਵਾਲੀ ਹੈ।
ਸਾਢੇ ਅੱਠ ਵਾਲੀ ਹੋਊ। ਉਹ ਤੋੜ ਲਓ ਫਿਰ ਉਹਨੇ
ਹਾਂ ਸੱਚ, ਲੈ ਚੱਲ ਫਲੀਆਂ ਤੋੜੀਏ, ਆ ਜਾ।
ਧਨੀਆ ਜ਼ਿਆਦਾ ਨਹੀਂ ਲਵਾਦਾ
ਕੁਛ ਨਹੀਂ ਹੁੰਦਾ, ਲਾ ਦੇ ਧਨੀਏ ਦਾ ਕੀ ਘੱਟ ਹੈ। ਮੈਂ ਪਾਣੀ ਪੀ ਆਵਾਂ, ਮੇਰੇ ਤਾਂ ਤੇਲ ਲੱਗੀ ਪਈ ਹੈ। ਆ ਤੋੜ ਇੰਨੇ ਫਲੀਆਂ। ਲਓ ਜੀ, ਇੰਨੀਆਂ ਕੁ ਫਲੀਆਂ ਤੋੜ ਲਈ ਆਪਾਂ। ਕੁਛ ਉਧਰ ਬਹੁਤ ਲਾਈਆਂ ਹੋਈਆਂ ਤੇ ਉਦੋਂ ਮੀਂਹ ਵੇਲੇ ਮਰ ਗਈਆਂ। ਬਸ ਆਪਣੀ ਬਾੜੀ ਲੱਗ ਗਈ, ਗਾਜਰਾਂ ਰਹਿ ਗਈਆਂ, ਉਹ ਸ਼ਾਮ ਨੂੰ ਆਪੇ ਲਾ ਦੇਣਗੇ ਸਰਦਾਰ ਜੀ। ਪਾਣੀ ਅੱਜ ਨਹੀਂ ਪਾਉਂਦੇ, ਪਾਣੀ ਸਵੇਰੇ ਪਾਵਾਂਗੇ, ਉਹ 'ਚ ਬੀਜ ਹੀ ਖੜ ਜਾਣਗੇ। ਜੇ ਹੁਣ ਇਦਾਂ ਹੀ ਪਾਣੀ ਪਾਤਾ ਉਹ ਸਾਰੇ ਬੀਜ ਤੁਰ ਜਾਣਗੇ। ਜੀਰੀਆਂ ਨੂੰ ਲੱਗ ਰਿਹਾ ਮਾਰੋ ਮਾਰ ਪਾਣੀ। ਹੁਣ ਸੈਫੀ ਮੇਰੇ ਨਾਲ ਪਾਣੀ ਪੀਣ ਆ ਗਿਆ। ਤੇ ਵੈਸੇ ਤਾਂ ਮੇਰੀ ਸਲਾਹ ਨਹੀਂ ਤੀ ਆਉਣ ਦੀ, ਸਰਦਾਰ ਜੀ ਵੀ ਆਪੇ ਲਾ ਲੈਣਗੇ। ਸਾਡੀ ਲੜਾਈ ਹੋ ਗਈ ਸਵੇਰੇ ਸਵੇਰੇ, ਮੈਨੂੰ ਗੁੱਸਾ ਆ ਗਿਆ। ਫਿਰ ਮੈਂ ਆਖਿਆ ਉਹ ਬਾਰਾਂ ਵਜੇ ਤੱਕ ਉੱਥੇ ਫਿਰੀ ਜਾਣਗੇ, ਛੇਤੀ ਜਾਣਾ। ਹਾਏ ਕੋਠਾ ਉਹਦੇ ਸਮਾਰੇ ਤੇ। ਸੈਫੀ ਪੀ ਲੈ ਪਾਣੀ, ਪਾਣੀ ਪੀ ਲੈ ਪੀਣਾ। ਇੰਨੇ ਚ ਕਿੱਧਰ ਦੀ ਪਾਏਗਾ ਪਾਣੀ?
ਇੱਧਰ ਦੀ ਪਾਉਂ ਸਾਰੀਆਂ ਦੇ ਕਰ।
ਅੱਛਾ, ਮੈਂ ਤੇਰੀ ਬਾੜੀ ਨਾਲ ਲਾ ਕੇ ਨਬੜੇਤੀ, ਤੂੰ ਤਿੰਨ ਚਾਰ ਦਿਨ ਫਿਰਦਾ ਰਹਿੰਦਾ ਨੂੰ। ਭਿੰਡੀਆਂ ਹਰੀਆਂ ਹਰੀਆਂ ਹੋ ਰਹੀਆਂ ਨੇ, ਕੱਚੀਆਂ ਕੱਚੀਆਂ ਨਾ। ਹਜੇ ਗੋਭੀ ਰਹਿ ਗਈ ਲਾਉਣ ਵਾਲੀ। ਦੇਖੀ ਸੈਲਫੀ ਤੂੰ ਬੜੀ ਵਿੱਚ ਹੁਣ ਤੇਰੇ ਮੈਂ ਲਾਉਂ। ਬਸ ਲੱਗ ਗਿਆ ਸਾਰਾ ਕੁਛ, ਮੇਥੀ, ਪਾਲਕ, ਮੇਥੇ, ਧਨੀਆ, ਲਸਣ, ਗੰਢੇ,
ਉਹ ਵੀ ਰਮਾਈ ਦਿੰਦੇ ਆ ਹੁਣ ਲੱਗਦੇ ਹੱਥ।
ਮੂਲੀਆਂ ਲਾ ਦੀਆਂ
ਹਾਂ ਆਪ ਹੀ ਦਾ ਬਸ ਪੁੱਤੂ
ਕਿਹੜੀ
ਛੋਟੀ ਆ
ਉਧਰੋਂ ਵੱਢਦੇ ਫਿਰ ਪਰਾਂ
ਐਂ ਕਰਤਾ।
ਭਰਨ ਨੂੰ
ਇੱਕ ਵਾਰੀ ਤਾਂ ਸੱਤੀ ਰਹੂ।
ਕੇਰਾਂ ਤਾਂ ਟੁੱਟੂਗੀ ਇਹ ਸਾਰਾ ਕੁਛ ਹੁਣ। ਲੱਕੜ ਵਰਗੀਆਂ ਹੋਈਆਂ ਪਈਆਂ ਨੇ। ਅੱਛਾ ਉਹ ਲੱਗ ਗਿਆ ਭਿੰਡੀਆਂ ਦਾ ਗੰਢਿਆਂ ਵਿੱਚ ਦੀ ਪੈਣ, ਹੱਡ ਪੈ ਗਈ। ਲੋਹੇ ਵਾਲਾ ਭਾਈ ਆ ਗਿਆ। ਹੋਰ ਦੋ ਤਿੰਨ ਦਿਨਾਂ ਚ ਇਹਨੂੰ ਵੱਢ ਕੇ ਭਰਾ ਬਰਸੀਨ ਬੀਜੋ ਫਿਰ।
ਪੀਲਾ ਪਾਣੀ ਉਦੋਂ ਉੱਥੇ ਫਿਰਦਾ ਸੀ ਲੱਕ ਲੱਕ ਕਰਦਾ। ਆਰਾਮਦਾਰੀ ਕਰ ਲਈ ਇੰਨਾ ਕੁ ਟੋਟਾ ਪੈਪ ਦਾ ਦੱਬ ਕੇ।
ਹੂੰ।
ਲਹੂ ਪੀ ਰੱਖਿਆ ਦੀ, ਉਧਰੋਂ ਪਾਣੀ ਨਹੀਂ ਆਉਂਦਾ ਤੇ ਉਧਰੋਂ ਨਹੀਂ ਆਉਂਦਾ ਤੇ। ਹੁਣ ਬਾੜੀ 'ਚ ਪਾਣੀ ਕਿੱਧਰ ਦੀ ਜਾਊਗਾ?
ਪਾ ਲਾਂਗੇ ਤਾਂ ਭਰ ਗਈ ਜਦੋਂ ਆਪੀ ਭਰ ਭਰਿਆ ਜੀ।
ਹੈ
ਉਹ ਤਾਂ ਆਪੀ ਆਲੇ ਦਾਲੇ ਟੁੱਟ ਗਈ ਆ ਤਾਂ।
ਗਿੱਲੀ ਲਸਣ ਤਾਂ ਨਹੀਂ ਪੱਟਦੇ, ਚੂਹੇ ਵੀ ਹੋਣਗੇ ਇੱਥੇ। ਭਿੰਡੀਆਂ ਉਧਰਲੀਆਂ ਉਧਰਲੀਆਂ ਰੱਖ ਲੈਂਦੇ ਆ, ਜਿਹੜੀ ਇਹਨਾਂ ਦੇ ਵਿੱਚ ਤੀ ਕਿਆਰੀਆਂ ਦੇ ਤਾਂ ਪੱਟਣੀਆਂ ਦੀਆਂ ਜਾਂ ਉਹ ਕਹੀ ਨਾਲ ਵੱਢਦੇ ਉੱਥੋਂ। ਹੈ ਵੀ ਜੇ ਹੁਣ ਵੜ ਗਿਆ ਨਾ ਇੱਥੇ ਤੇਰੀ ਧੌਣ ਕੁੱਟ ਦੂੰ। ਚੱਲ ਤਿੰਨ ਤਾਂ ਰਮਦੀਆਂ ਹੋ ਗਈਆਂ, ਗੰਡੇ ਤਾਂ ਉਧਰ ਦੀ ਖੱਡਾਂ ਪੈ ਜਾਣਗੀਆਂ।
ਤੇ ਗੰਡਾ ਗੋਭੀ ਲਾਵਾਂ
ਕੀ ਲਾ ਦੇਂਗੀ ਕਾ ਗੋਭੀ ਲਾ ਦੇ, ਗੋਭੀ ਇੱਕ ਪਾਸੇ ਲਾ ਦੀ, ਫਿਰ ਆ ਭਿੰਡੀਆਂ ਵੱਢ ਦਾਂਗੇ ਦਾਤੀ ਲੈ ਕੇ।
ਉਧਰ ਪਰ ਉਧਰ ਬਾਹਰੇ ਲਾ ਦੇ। ਹੂੰ। ਗੋਭੀ ਤਾਂ ਉਧਰ ਹੀ ਲੱਗ ਜਾਂਦੀ ਆ
ਕਿੱਥੇ?
ਭਿੰਡੀਆਂ।
ਹੂੰ ਭਿੰਡੀਆਂ ਫੇਰ ਕੇ ਪਤਲਾ ਪਤਲਾ ਪਾਣੀ ਪਰ ਬੰਦ ਕਰ, ਇਧਰੋਂ ਫਿਰ ਆਪੇ ਆ ਕੱਖਾਂ 'ਚ ਚੱਲੀ ਜਾਊ। ਘੰਟੇ 'ਚ ਰਮ ਜੂ।
ਹੂੰ।
ਅੱਠ ਵੱਜ ਗਏ, ਘੰਟੇ 'ਚ ਇੱਕੋ ਹੀ ਗਿਆਰਾਂ ਰਮੂਗਾ ਇੱਧਰਲੇ ਕੱਖ।
ਨਾ, ਸਾਰੀ ਮਾਰੂ ਆ ਤਾਂ ਹੁਣ ਰਮ ਜਾਣਾ, ਇਹ ਤਾਂ ਫਿਰਿਆ ਹੋਇਆ ਪਿਆ।
ਹੂੰ ਇਹਦਾ ਅੱਧ ਤੱਕ ਤਾਂ ਵਗ ਗਿਆ ਹੋਊ ਮੈਨੂੰ ਲੱਗਦਾ। ਸੈਫੀ ਚੱਲੀਏ? ਚੱਲ ਬਾੜੀ ਦਾ ਕੰਮ ਨਿਬੜਿਆ ਅੱਜ।